ਸੁਲਤਾਨਪੁਰ ਲੋਧੀ ਦੇ ਪਿੰਡ ਅਹਲੀ ਕਲਾ ਨੇੜੇ ਦਰਿਆ ਬਿਆਸ ਵਿੱਚ ਪਾਣੀ ਦਾ ਪੱਧਰ ਵਧਨ ਕਾਰਨ ਕਿਸਾਨਾਂ ਅਤੇ ਲਾਗਲੇ ਪਿੰਡਾਂ ਦੇ ਵਸਨੀਕ ਚਿੰਤਾ ਦੇ ਆਲਮ ਵਿਚ ਹਨ ਪਹਾੜੀ ਖੇਤਰਾ ਵਿੱਚ ਲਗਾਤਾਰ ਹੋ ਰਹੀਆਂ ਬਰਸਾਤਾਂ ਕਾਰਨ ਬਿਆਸ ਦਰਿਆ ਵਿੱਚ ਲਗਾਤਾਰ ਪਾਣੀ ਦਾ ਵਾਧਾ ਹੋ ਰਿਹਾ ਹੈ ਅਤੇ ਦਰਿਆ ਬਿਆਸ ਨੇੜਲੇ ਲੱਗਦੇ ਪਿੰਡਾਂ ਦੇ ਮੰਡ ਖੇਤਰਾ ਵਿੱਚ ਕਈ ਕਿਸਾਨਾਂ ਦੇ ਖੇਤ ਪਾਣੀ ਦੀ ਮਾਰ ਹੇਠ ਆ ਗਏ ਹਨ ਇਸੇ ਸਬੰਧ ਵਿੱਚ ਅੱਜ ਸੁਲਤਾਨਪੁਰ ਲੋਧੀ ਦੇ ਪਿੰਡ ਅਹਲੀ ਕਲਾ ਤੇ ਆਲੀ ਖੁਰਦ ਵਿਖੇ ਪਿੰਡਾਂ ਦੇ ਲੋਕਾਂ ਵੱਲੋਂ ਦਰਿਆ ਬਿਆਸ ਬੰਨ ਤੇ ਟਰੈਕਟਰਾਂ ਨਾਲ ਮਿੱਟੀ ਪੌਂਡਾ ਕੰਮ ਸ਼ੁਰੂ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਮੂਹ ਨਗਰ ਆਲੀ ਖੁਰਦ ਆਲੀ ਕਲਾਂ ਡੇਰੇ ਬੂਲੇ ਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ ਸੋ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਦਰਿਆ ਬਿਆਸ ਤੇ ਅਸੀਂ ਐਡਵਾਂਸ ਬੰਨ ਲਾਇਆ ਉਹ ਇੱਥੋਂ ਸਿਰਫ ਆ 1.5 ਤੋਂ 2 ਫੁੱਟ ਵੇਖੋ ਪਾਣੀ ਜਿਹੜਾ ਪੱਦਰ ਇੰਨਾ ਚੜ ਗਿਆ ਕਿ 1.5-2 ਫੁੱਟ ਰਹਿ ਗਿਆ ਸੋ ਸਾਡੀ ਇਹ ਬੇਨਤੀ ਆ ਨਗਰ ਨਿਵਾਸੀ ਸੰਗਤਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿਉਂਕਿ ਸੰਗਤ ਬਹੁਤ ਵੱਡੀ ਹੁੰਦੀ ਆ ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ ਸੰਗਤਾਂ 'ਵਾਂ ਚੜ ਕੇ ਆਉਣ ਭਰੋ ਆਣ ਸਰੂਆਲ ਸ਼ੇਖ ਮੰਗਾ ਆਲੀ ਕਲਾ ਬੂਲੇ ਜਿੰਨੇ ਪਿੰਡ ਜਾਂ ਜਿਨ੍ਹਾਂ ਨੂੰ ਇੱਥੋਂ ਮਾਰ ਪੈਂਦੀ ਇੱਥੋਂ ਬਹੁਤ ਵੱਡੀ ਮਾਰ ਪੈਂਦੀ ਆ ਜਦੋਂ ਇੱਥੋਂ ਬੰਨ ਟੁੱਟਦਾ ਨਾ ਤੇ ਇਹ ਫਿਰ ਬੜੀ-ਬੜੀ ਤਬਾਈ ਮਚਾਉਂਦਾ ਵਾ ਇਸ ਤੋਂ ਪਹਿਲਾਂ ਕਿ ਆਪਾਂ ਹੱਥਾਂ ਦੇ ਹਸਤਾਰ ਕੇ ਵਹਿਰ ਗਏ ਤੇ ਮੋਰੋਕਲ ਨੂੰ ਦੋਸ਼ ਦਿੰਦੇ ਫਿਰਿਏ ਕਿ ਉਹ ਨਹੀਂ ਆਇਆ ਉਹ ਨਹੀਂ ਆਇਆ ਆਪੋ ਆਪਣੇ ਉਹ ਕੰਮਕਾਰ ਚੱਲਦੇ ਰਹਿਣੇ ਆ ਉਹ ਕੰਮ ਛੱਡ ਕੇ ਇੱਥੇ ਸਾਰੀਆਂ ਸੰਗਤਾਂ ਪਹੁੰਚੋ ਹਰ ਰੋਜ਼ ਆਪਾਂ ਪੱਕਾ ਪਹਿਰਾ ਦਈਏ ਰਾਤ ਨੂੰ ਵੀ ਰਹੀਏ ਦਿਨੇ ਵੀ ਰਹੀਏ ਤਤਪਰ ਰਹੀਏ ਤਾਂ ਜੋ ਆਪਣੇ ਏਰੀਏ ਦਾ ਕੋਈ ਨੁਕਸਾਨ ਨਾ ਹੋਵੇ ਆਪਣੇ ਹੱਥੀਂ ਆਪਣਾ ਆਪੇ ਕੰਮ ਸਵਾਰੀਏ ਆਪਾਂ ਆਪਣਾ ਕਾਰਜ ਤਾਂ ਹੀ ਮਹਾਰਾਜ ਜੀ ਨੇ ਵੀ ਇਹ ਗੱਲ ਆਖੀ ਹੈ ਕਿ ਹੱਥੀਂ ਕੋ ਕਰੋ ਆ ਮੋਬਾਈਲਾਂ ਦੇ ਬੈਠੇ ਹੋਣਾ ਵੀਡੀਓ ਵੇਖਣਦੇ ਨੇ ਪਤ ਨਹੀਂ ਕਿੰਨੇ ਜਾਣੇ ਬੈਠੇ ਮੋਬਾਈਲ ਦੇ ਉਂਗਲਾਂ ਮਾਰੀ ਜਾਂਦੇ ਆ ਤੇ ਇੱਥੇ ਅੱਜ ਅਸੀਂ ਲਾਉਂਸਮੈਂਟਾਂ ਕਰ ਕਰ ਕੇ ਹਾਰ ਗਏ ਆ ਤੇ ਥੋੜੀ ਸੰਗਤ ਆਈ ਆ ਜਦ ਕਿ ਇੱਥੇ ਇੰਨੀ ਸੰਗਤ ਚਾਹੀਦੀ ਸੀ ਕਿ ਪਤਾ ਨਾ ਲੱਗਦਾ ਸੋ ਸਾਡੀ ਦੁਬਾਰਾ ਫੇਰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੇ ਜਿਹੜੀਆਂ ਸੰਗਤਾਂ ਘਰੇ ਬੈਠੇ ਆ ਜਿਹੜੇ ਵੀਰ ਘਰੇ ਨਾ ਬੋ ਆਪਾਂ ਦਿਨ ਦਾਸ ਕੱਢ ਕੇ ਨਾ ਤੇ ਆਪਾਂ ਧਰ ਗਏ ਤੇ ਇਸ ਕਰਕੇ ਸਾਡੀ ਇਹ ਬੇਨਤੀ ਆ ਵੀ ਘਰਪਰਤੀ ਸਿੰਘ ਇੱਥੇ ਪਹੁੰਚਿਆ ਕਰੋ ਵਾਹਿਗੁਰਦੀਖਾ ਖਾਲਸਾ ਵਾਹਿਗੁਰਦੀਖੀ ਫਤਿਹ ਵਾਹਿਗੁਰਦੀਖਾ ਖਾਲਸਾ ਵਾਹਿਗੁਰਦੀਖੀ ਫਤਿਹ ਅਸੀਂ ਪਿੰਡ ਆਲੀ ਕਲਾਂ ਤੋਂ ਸਮੂਹ ਸੰਗਤ ਜਿਹੜੀ ਆ ਸਾਰੇ ਨਗਰ ਨਿਵਾਸੀ ਪਿੰਡ ਆਲੀ ਕਲਾਂ ਵਾਲੀ ਖੁਰਦ ਤੇ ਸਾਡਾ ਏਰੀਆ ਜੋ ਆ ਇਧਰ ਬਿਆਸ ਦਰਿਆ ਦੇ ਕੰਢੇ ਤੇ ਆ ਅਸੀਂ ਅੱਜ ਦਰਿਆ ਤੇ ਪਹੁੰਚੇ ਆ ਕੋਈ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਖਬਰ ਮਿਲੀ ਸੀ ਕਿ ਰਾਤ 6 ਵਜੇ ਜਿਹੜਾ ਵਾ ਦਸੂਏ ਦੇ ਉੱਤੋਂ ਜਿਹੜਾ ਵਾ 83 83400 ਪਾਣੀ ਜਿਹੜਾ ਦਸੂਏ ਤੋਂ ਲੰਘਿਆ ਵਾ ਤੇ ਜਿਹੜਾ ਉਹ ਪਾਣੀ ਆ ਉਹ ਪਹਾੜਾਂ ਦੇ ਵਿੱਚ ਜਿਹੜੇ ਬੱਦਲ ਫਟਣ ਦੇ ਕਾਰਨ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਦਰਿਆ ਦੇ ਵਿੱਚ ਪਾਣੀ ਆ ਬਹੁਤ ਵਧ ਗਿਆ ਵਾ ਅੱਜ ਇੱਥੇ ਵੀ ਸਾਡੇ ਜਿਹੜਾ ਆਲੀ ਕਲਾਂ ਜਿੱਥੇ 2023 ਦੇ ਵਿੱਚ 21 ਜੁਲਾਈ ਨੂੰ ਅੱਜ 22 ਜੁਲਾਈ ਹੈ 21 ਜੁਲਾਈ ਨੂੰ ਦੋ ਇਹਦੇ ਵਿੱਚ ਵੀ ਇਥੋਂ ਕੰਡੇ ਦੇ ਪਾੜ ਪੈ ਗਿਆ ਜਿਹੋ ਲੋਕਾਂ ਨੇ ਆਰਜੀ ਬੰਨ ਮਾੜਾ ਮੋੜ ਬਣਾਇਆ ਸੀ ਤੇ ਉਹਦੇ ਨਾਲ ਬਹੁਤ تباہੀ ਮੱਚੀ ਸੀ ਤੇ ਇਸ ਵਾਰ 22 ਜੁਲਾਈ ਆ ਤੇ ਅੱਜ ਜਿਹੜਾ ਬਹੁਤ ਦਰਿਆ ਦੇ ਵਿੱਚ ਪਾਣੀ ਆ ਗਿਆ ਤੇ ਸਾਡੇ ਜਿਹੜੇ ਆ ਪਿੰਡ ਨਿਵਾਸੀ ਆ ਇਹ ਆਪਦੇ ਤੌਰ ਦੇ ਉੱਤੇ ਇਹ ਮਤਲਬ ਅੱਜ ਮਿੱਟੀ ਪਾ ਰਹੇ ਆ ਕੁਝ ਇਥੇ ਕੰਡੇ ਦੇ ਉੱਤੇ ਬਹੁਤ ਢਾਹ ਲੱਗੀ ਆ ਪੱਥਰ ਦੀ ਬਹੁਤ ਜ਼ਰੂਰਤ ਆ ਉੱਥੇ ਲਾਉਣ ਦੀ ਤੇ ਉੱਥੇ ਅੱਜ ਉਹ ਰੁੱਖ ਵੱਢ ਕੇ ਲਾਏ ਜਾ ਰਹੇ ਆ ਕੰਡੇ ਦੇ ਢਾਹ ਚੜੀ ਆ ਲੱਗੀ ਆ ਦਰਿਆ ਦੀ ਤੇ ਜੇ ਇਹ ਰੱਬ ਨਾ ਕਰੇ ਬੰਨ ਦਾ ਕੋਈ ਖੂਰਾ ਲੱਗ ਜਾਂਦਾ ਜਾਂ ਕੋਈ ਖੁੱਡ ਪੈ ਜਾਂਦੀ ਤੇ ਘਟੋ ਘਾਟ ਵਿਹਾਂ ਪਚੀਆਂ ਪਿੰਡ ਦਾ ਜਿਹੜਾ ਨੁਕਸਾਨ ਹੋ ਜਾਣਾ ਵਾ ਤੇ ਮਤਲਬ ਜਿਹੜੇ ਇਧਰ ਲੋਕ ਭਰੋ ਆਣਾ ਅਸਰੂਵਾਲ شیخ ਮੰਗਾਲੀ ਕਲਾਂ ਆਲੀ ਖੁਰਦ ਜਾਂ ਹੋਰ ਵੀ ਬਹੁਤ ਨੇਕਾ ਪਿੰਡ ਵਾ ਜਿਹੜਾ ਜਿੰਨਾ ਤੱਕ ਪਾਣੀ ਜਿਹੜਾ ਉਹ ਜਾਣਾ ਵਾ ਤੇ ਅਸੀਂ ਪ੍ਰਸ਼ਾਸਨ ਅਕੀ ਬੇਨਤੀ ਕਰਦੇ ਆ ਕਿ ਇਹਨੂੰ ਹਰੀਕੇ ਹੈਡ ਤੋਂ ਜਿਹੜਾ ਪਾਣੀ ਆ ਰਿਲੀਜ਼ ਨਾਲ ਉਹ ਨਾਲ ਕੀਤਾ ਜਾਵੇ ਕਿਉਂਕਿ ਪ੍ਰਸ਼ਾਸਨ ਦੇ ਕੋਲ ਤਾਂ ਪੂਰੀ ਪੁਖਤਾ ਜਿਹੜੀ ਖਬਰ ਹੋਊਗੀ ਕਿ ਕਿੰਨਾ ਪਾਣੀ ਦਸੂਏ ਆ ਗਿਆ ਜਾਂ ਕਿੰਨਾ ਜਿਹੜਾ ਪਾਣੀ ਆ ਉਹ ਢਲਵਾ ਆ ਗਿਆ ਤੇ ਇਹਨੂੰ ਹਰੀਕਿਆਂ ਤੋਂ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ ਕਿਉਂਕਿ ਜਿਹੜੇ ਬਾਰਸ਼ ਦਾ ਪਾਣੀ ਆ ਕੋਈ ਡੈਮ ਦਾ ਪਾਣੀ ਨਹੀਂਗਾ ਤੇ ਇਹ ਥੋੜੇ ਟਾਈਮ ਦੇ ਵਿੱਚ ਹੀ ਇਹ ਪਾਣੀ ਜਿਹੜਾ ਅੱਗੇ ਨਿਕਲ ਜਾਂਦਾ ਵਾ ਤੇ ਜੇ ਇਹ ਨਹੀਂ ਰਿਲੀਜ਼ ਕਰਦੇ ਤੇ ਇਹ ਪਿਛਲਾ ਨੁਕਸਾਨ ਸਾਰਾ ਇਹਨੇ ਕਰ ਦੇਣਾ ਵਾ ਤਾਂ ਫੇਰ ਰਿਲੀਜ਼ ਕੀਤੇ ਦਾ ਕੋਈ ਫਾਇਦਾ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨੂੰ ਪਾਣੀ ਨੂੰ ਜਲਦ ਤੋਂ ਜਲਦ ਜਿਹੜਾ ਅੱਗੇ ਰਿਲੀਜ਼ ਕੀਤਾ ਜਾਵੇ ਇੱਥੇ ਜਿਹੜਾ ਪਾਣੀ ਹੈ ਅੱਜ ਬਹੁਤ ਜ਼ਿਆਦਾ ਵਧ ਰਿਹਾ ਕੋਈ ਫੋਟ ਹੀ ਬੰਨ ਜਿਹੜਾ ਵਾ ਦਰਿਆ ਦਾ ਕੰਢਾ ਰਹਿ ਗਿਆ ਵਾ ਤੇ ਇੱਕ ਫੋਟਾ ਜੇ ਪਾਣੀ ਹੋਰ ਵਧ ਜਾਂਦਾ ਵਾ ਤੇ ਇੱਥੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਵਾ ਤੇ ਪ੍ਰਸ਼ਾਸਨ ਆ ਕਿ ਸਾਡੀ ਅਪੀਲ ਆ ਕਿ ਇਹਨੂੰ ਅੱਗੇ ਰਿਲੀਜ਼ ਕਰੋ ਤੇ ਜਿਹੜਾ ਵਾ ਲੋਕਾਂ ਦਾ ਆਣ ਕੇ ਸਾਰ ਲਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਆਪਾਂ ਦੇਖਿਆ ਕਿ ਪਹਾੜਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਹੁਤ ਭਾਰੀ ਨੁਕਸਾਨ ਹੋਇਆ ਤੇ ਜੋ ਕੱਲ ਪਰਸੋਂ ਦਾ ਫੇਰ ਬਹੁਤ ਮੀਂਹ ਹੈ ਜਿਤਨਾ ਹੁਮਾਚਲ ਦੇ ਜ਼ਿਲ੍ਹੇ ਜ਼ਿਲ੍ਹਾ ਮੰਡੀ ਪੁੱਲੂ ਚੱਬਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਮੀਂਹ ਪਿਆ ਤੇ ਉਹ ਮੀਂਹ ਜਿਹੜਾ ਜਦੋਂ ਪੈਂਦਾ ਉਹ ਫਿਰ ਆ ਕੇ ਪਹਿਲਾ ਹਾਚਲ ਦੀ ਤਬਾਹੀ ਕਰਦਾ ਤੇ ਫਿਰ ਪੰਜਾਬ ਦੀ ਰਾਵੀ ਦਰਿਆ ਸਤਲੁਜ ਘੱਗਰ ਤੇ ਬਿਆਸ ਦਰਿਆ ਦੇ ਕੰਢੇ ਤੇ ਆਪਾਂ ਖਲੋਤੇ ਆਂ ਇਹਨਾਂ ਲੋਕਾਂ ਦੇ ਸਾਫ਼ ਚਿਹਰਿਆਂ ਦੇ ਵੇਖਿਆ ਜਾ ਸਕਦਾ ਹੈ ਸਾਰੀ ਦੀ ਸਾਰੀ ਪੂੰਜੀ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਪਹਿਲਾਂ ਜ਼ਮੀਨਾਂ ਖਰਾਬ ਹੋ ਗਈਆਂ 2022 ਤੇ ਉਹ ਜ਼ਮੀਨਾਂ ਬਣਾਉਂਦਿਆਂ ਬਣਾਉਂਦਿਆਂ ਅਜੇ ਸਿਰੇ ਨਹੀਂ ਲੱਗੇ ਤੇ ਫਿਰ ਦਰਿਆ ਭਰਿਆ ਪਿਆ ਤੇ ਮੱਥੇ ਤੇ ਦਾਸੀ ਦੀਆਂ ਲੀਕਾਂ ਕਿ ਸਾਰਾ ਅਸੀਂ ਆਪ ਦਾ ਜੋ ਖਰਚ ਖਰਚਾ ਪੂੰਜੀ ਸਾਰੀ ਝੋਨੇ ਦੇ ਲਾਤੀ ਆ ਤੇ ਦਰਿਆ ਫਿਰ ਕੰਢੀ ਵਜਾ ਪਿਆ ਅਸੀਂ ਕਹਿਣਾ ਚਾਹੁੰਦੇ ਆ ਕਿ ਇਹ ਲੋਕਾਂ ਨੇ ਆਪ ਦੇ ਸਿਰ ਬਿਸਰ ਬਹੁਤ ਵੱਡੀ ਲੜਾਈ ਲੜੀ ਆਵੇ ਲੋਕਾਂ ਦੇ ਸੰਜੋਗ ਨਾਲ ਦੇਸ਼ਾਂ ਦੇਸ਼ਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਸਾਥ ਦਿੱਤਾ ਪਰ ਹੁਣ ਵੀ ਇਹ ਕਹਿਣਾ ਚਾਹੁੰਦੇ ਕਿ ਸਰਕਾਰ ਕਿਤੇ ਨਾ ਕਿਤੇ ਨੀਂਦ ਖੋਲੀ ਸਰਕਾਰ ਜਿਹੜੀ ਸੱਤਾ ਦੇ ਨਸ਼ੇ ਚੂਰ ਹੋਈ ਪਈ ਆ ਉਹ دریاਵਾ ਦੇ ਕੰਢਿਆਂ ਤੇ ਆ ਕੇ ਸਾਰ ਲਵੇ ਜਿਲ੍ਹਾ ਕਪੂਰਸਲੇ ਦਾ ਪ੍ਰਸ਼ਾਸਨ ਜਿਹੜਾ ਤੇ ਦੂਜੇ ਬੰਨੇ ਜਿਲ੍ਹਾ ਤਰਨਤਾਰਨ ਦਾ ਪ੍ਰਸ਼ਾਸਨ ਆ ਜਿਹੜਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ دریاਵਾ ਦੇ ਕੰਢਿਆਂ ਤੇ ਆ ਕੇ ਇਹਨਾਂ ਲੋਕਾਂ ਦੀ ਸਾਰ ਲਓ ਇਹ ਵੀ ਪੰਜਾਬ ਤੇ ਭਾਰਤ ਦੇ ਵਾਸੀ ਆ ਇਹਨਾਂ ਲੋਕਾਂ ਦਾ ਬਹੁਤ ਮੰਦਾ ਹਾਲ ਆ ਜਿਸ ਤਰ੍ਹਾਂ ਉਤੋਂ ਖਬਰਾਂ ਆ ਰਹੀਆਂ دریاਵਾਂ ਦੀਆਂ ਡੈਮਾਂ ਤੋਂ ਆ ਰਹੀਆਂ ਜੇਕਰ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਵਧਦਾ ਰਿਹਾ ਪਾਣੀ ਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਜਵਾਰ ਜੀ ਬੰਨ ਜਿਹਦੇ ਤੁਸੀਂ ਪੱਥਰ ਲਾ ਲਾ ਕੇ ਬਣਾਇਆ ਇਹਨੂੰ ਮੁਕੰਮਲ ਰੱਖਿਏ ਜੇਕਰ ਇਹ ਟੁੱਟ ਗਿਆ ਤੇ ਸੈਂਕੜੇ ਪਿੰਡਾਂ ਦੀ ਬਹੁਤ ਬੁਰੀ ਤਰ੍ਹਾਂ ਬਰਬਾਦੀ ਹੋਊਗੀ ਸਾਡਾ ਕਹਿਣਾ ਹੈ ਇਹਨਾਂ ਨੂੰ ਬਚਾ ਲਿਆ ਜਾਵੇ ਤੇ ਨੀਂਦ ਜਿਹੜੀ ਆਉ ਡੀਸੀ ਕਪੂਰਥਲਾ ਕੋ ਖੋਲ ਕੇ ਤੇ ਲੋਕਾਂ ਦੇ ਆ ਕੇ ਦੁੱਖ ਦਰਦ ਲਵੇ ਤੇ ਦਰਿਆਵਾਂ ਦੇ ਕੰਢਿਆਂ ਦਾ ਜਲਦ ਤੋਂ ਜਲਦ ਦौरा ਕੀਤਾ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ